ਇੱਕ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ, ਮਹੱਤਵ ਕਾਂਕਸ਼ਾ ਦੇ ਵਿੱਚ ਅੰਨੇ ਹੋਏ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛਿੱਕੇ ਤੇ ਟੰਗਤਾ, ਕਈ ਹਿੱਸਿਆਂ 'ਚ ਪਾੜ ਕੇ ਰੱਖਤਾ। ਮੇਰੀ ਮੁਰਾਦ ਸੁਖਬੀਰ ਬਾਦਲ ਜੀ ਅੱਜ ਉਰੇ ਲੁਧਿਆਣਾ ਵਿਖੇ ਪਹੁੰਚੇ ਔਰ ਲੁਧਿਆਣਾ ਵਿਖੇ ਪਹੁੰਚ ਕੇ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਗਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਤੋਂ ਫੇਰ ਉਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਚੱਲ ਰਹੀ ਹੈ, ਕਿ ਉਹ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆ ਰਹੀ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰੂਗੀ। ਮੈਂ ਇਹਨੂੰ ਮੁੱਢਲੇ ਸਿਰੇ ਤੋਂ ਖੰਡਨ ਕਰਦਾ। ਦਰਅਸਲ ਗੱਲ ਕੀ ਹੈ, ਸੁਖਬੀਰ ਬਾਦਲ ਜੀ ਖੁਦ ਬਹੁਤ ਵੱਡਾ ਭੂ ਮਾਫੀਆ ਚਲਾਉਂਦੇ ਰਹੇ ਨੇ ਔਰ ਚਲਾਉਂਦੇ ਨੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੀਆਂ ਇਲੀਗਲ ਕੰਸਟਰਕਸ਼ਨਸ ਦੇ ਵਿੱਚ, ਜਿੰਨੀਆਂ ਪੰਜਾਬ ਨੂੰ ਗਲਤ ਤਰੀਕੇ ਦੇ ਨਾਲ ਵਿਸਾਰਨ ਦੇ ਵਿੱਚ ਜੋ ਰੋਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਦਾ ਕੀਤਾ, ਸ਼ਾਇਦ ਕਿਸੇ ਨੇ ਕਰਨਾ ਨਹੀਂ। ਆਪਣੇ ਉਹ ਜਿਹੜਾ ਉਹਨਾਂ ਦਾ ਇੱਕ ਪੂਰਾ ਨੈਕਸਸ ਹੈ, ਜਿਹੜਾ ਉਹ ਭੂ ਮਾਫੀਆ ਜਿਹੜਾ ਉਹਨਾਂ ਦੇ ਨਾਲ ਅਟੈਚਡ ਹੈ, ਦਰਅਸਲ ਇਸ ਸਭ ਤੋਂ ਆਲਾ ਸਕੀਮ ਦੇ ਨਾਲ ਜੋ ਆਮ ਆਦਮੀ ਪਾਰਟੀ ਨੇ ਇਹ ਲਾਂਚ ਕੀਤੀ ਹੈ, ਜੋ ਸਰਕਾਰ ਨੇ ਲਾਂਚ ਕੀਤੀ ਹੈ, ਇਹਦੇ ਨਾਲ ਸੁਖਬੀਰ ਬਾਦਲ ਜੀ ਨੂੰ ਤੇ ਉਹਨਾਂ ਦੇ ਨਾਲ ਜੁੜੇ ਭੂ ਮਾਫੀਆ ਨੂੰ ਬਹੁਤ ਵੱਡਾ ਖਤਰਾ ਛਿੜ ਗਿਆ। ਖਤਰਾ ਕਿਸ ਗੱਲ ਦਾ ਹੈ? ਕਿੰਨੀ ਜ਼ਬਰਦਸਤ ਸਕੀਮ ਹੈ ਕਿ ਕਿਸੇ ਵੀ ਸਾਡੇ ਕਿਸਾਨ ਦੇ ਨਾਲ ਇੰਨਾ ਕੁ ਵੀ ਧੱਕਾ ਨਹੀਂ ਹੋਊਗਾ, ਇੰਨਾ ਕੁ ਵੀ। ਕਿਸਾਨ ਆਪਣੀ ਮਰਜ਼ੀ ਦੇ ਨਾਲ ਜੇ ਚਾਹਵੇ ਆਪਣੀ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਲੈਂਡ ਪੂਲ ਦੇ ਵਿੱਚ ਦੇ ਸਕਦਾ ਹੈ। ਸਰਕਾਰ ਉੱਥੇ ਲੈਂਡ ਪੂਲਿੰਗ ਦੇ ਵਿੱਚ ਉਹਨਾਂ ਦੇ ਵਿੱਚੋਂ ਉਹਨਾਂ ਤੋਂ ਇਹ ਜ਼ਮੀਨ ਲੈ ਕੇ ਪ੍ਰੋਪਰ ਉੱਥੇ ਰੋਡਸ ਦੀ ਕੰਸਟਰਕਸ਼ਨ ਕਰੂਗੀ, ਉੱਥੇ ਸਟਰੀਟ ਲਾਈਟਸ ਲਗਾਊਗੀ, ਉੱਥੇ ਐਸਟੀਪੀ ਪਲਾਂਟ ਲਗਾਊਗੀ, ਉੱਥੇ ਹਰ ਤਰ੍ਹਾਂ ਦੀ ਬੁਨਿਆਦੀ ਢਾਂਚਾ ਸਹੂਲਤਾਂ ਦਊਗੀ। ਉਸ ਤੋਂ ਬਾਅਦ ਚੋਂ ਮੁੱਲ 4 ਗੁਣਾ ਦਊਗੀ ਉਸ ਜ਼ਮੀਨ ਦਾ, 4 ਟਾਈਮਸ ਜੋ ਜ਼ਮੀਨ ਦਾ ਰੇਟ ਹੋਊ ਉਸ ਤੋਂ 4 ਗੁਣਾ ਵੱਧ ਮੁੱਲ ਮਿਲੂਗਾ। ਫਿਰ ਕੱਲਾ ਮੁੱਲ ਨਹੀਂ, ਉਸ ਦੇ ਨਾਲ ਨਾਲ ਉਸ ਜ਼ਮੀਨ ਦੇ ਵਿੱਚੋਂ ਮੰਨ ਲਓ 1 ਏਕੜ ਹੈ, 1 ਏਕੜ ਚੋਂ 1000 ਗਜ ਦਾ ਪੂਰਾ ਪਲਾਟ ਜਿਹੜਾ ਕਿ ਰੈਜ਼ੀਡੈਂਸ਼ੀਅਲ ਯੂਜ਼ ਦੇ ਲਈ ਤੇ 200 ਸਕੁਅਰ ਫੀਟ ਦਾ ਪਲਾਟ ਜੋ ਕਿ ਕਮਰਸ਼ੀਅਲ ਯੂਜ਼ ਦੇ ਲਈ, ਜਿਹੜੀ ਇਸ ਪਾਲਿਸੀ ਦੇ ਤਹਿਤ ਉਸ ਕਿਸਾਨ ਨੂੰ ਦਿੱਤਾ ਜਾਊਗਾ, ਉਸ ਪਰਸਨ ਨੂੰ ਦਿੱਤਾ ਜਾਊਗਾ ਜਿਹਦੀ ਉਹ ਲੈਂਡ ਹੈ, ਜਿਹੜਾ ਉਹ ਲੈਂਡ ਦਾ ਓਨਰ ਹੋਊ, ਜਿਹੜਾ ਆਪਣੀ ਲੈਂਡ ਪੂਲਿੰਗ ਦੇ ਵਿੱਚੋਂ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਉਸ ਸਕੀਮ ਦੇ ਤਹਿਤ ਲੈ ਕੇ ਆਊਗਾ। ਉਹਦੇ ਵਿੱਚ ਇਹ ਐਸੀ ਸਕੀਮ ਹੈ ਜਿਹਦੇ ਨਾਲ ਪੰਜਾਬ ਹੈ ਜਿਹੜਾ ਉਹ ਹਰ ਪੱਖੋਂ ਡਿਵੈਲਪ ਹੋਊਗਾ ਔਰ ਪੰਜਾਬ ਸੋਹਣਾ ਲੱਗੂਗਾ, ਚੰਗਾ ਨਜ਼ਰ ਆਊਗਾ। ਪਰ ਇਹਦੇ 'ਚ ਹੁਣ ਵੱਡੀ ਗੱਲ ਇਹ ਹੈ, ਸੁਖਬੀਰ ਬਾਦਲ ਜੀ ਨੂੰ ਤਕਲੀਫ ਕੀ ਹੋਗੀ? ਐਕਚੁਅਲ ਦੇ ਵਿੱਚ ਇਹ ਸਹੀ ਤੇ ਸੱਚੀ ਗੱਲ ਹੈ ਕਿ ਇਤਿਹਾਸ ਚੱਕ ਕੇ ਦੇਖ ਲਓ, ਇਤਿਹਾਸ ਚੱਕ ਕੇ ਜਦੋਂ ਕਿਤੇ ਅਕਾਲੀ ਦਲ ਦੀ ਸਰਕਾਰ ਦੇ ਅੰਦਰ ਸਕੀਮਾਂ ਬਣੀਆਂ, ਕਿਉਂਕਿ ਆਪੇ ਬਣਾਉਣੀਆਂ ਸੀ, ਕਿਹੜੇ ਕਿਸੇ ਨੇ ਬਣਾਉਣੀਆਂ ਸੀ, ਖੁਦ ਡਿਜ਼ਾਈਨ ਕਰਨੀਆਂ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸੁਖਬੀਰ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਇਹਨਾਂ ਦੇ ਜੀਜਾ ਜੀ ਮੰਤਰੀ, ਇਹਨਾਂ ਦੇ ਸਾਲਾ ਸਾਹਿਬ ਮੰਤਰੀ, ਇਹਨਾਂ ਦੇ ਧਰਮ ਸੁਪਤਨੀ ਮੰਤਰੀ, ਸਾਰੀ ਤਾਂ ਘਰ ਦੀ ਕੈਬਨਿਟ ਸੀ ਔਰ ਆਪੇ ਬਣਾਉਣੀਆਂ ਸੀ ਸਕੀਮਾਂ, ਕਿਹੜੇ ਕਿਸੇ ਨੂੰ ਪੁੱਛਣਾ ਸੀ ਜਾਂ ਕਿਸੇ ਨੂੰ। ਇਹ ਕੀ ਕਰਦੇ ਸੀ? ਇਹ ਵੱਡੇ ਲੈਵਲ ਦੇ ਉੱਤੇ ਮਾਸ ਚੰਕ ਲੈਂਡ ਦਾ ਆਪ ਚੱਕਦੇ ਸੀ, ਆਪਣੇ ਬੰਦਿਆਂ ਨੂੰ ਚੁਕਵਾਉਂਦੇ ਸੀ। ਆ ਪਿੱਛੇ ਜਿਹੇ ਨੂੰ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਇਆਲੀ ਤੇ ਤੰਜ ਕੱਸ ਕੇ ਹੀ ਗਏ ਨੇ, ਕਹਿ ਕੇ ਤਾਂ ਗਏ ਨੇ ਕਿ ਮਨਪ੍ਰੀਤ ਇਆਲੀ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਮੈਂ ਹੀ ਤਾਂ ਹੈਗਾ। ਇਹ ਭੁਲੇਖਾ ਕੱਢ ਦੇਣ। ਇਆਲੀ ਸਾਹਿਬ ਕਹਿੰਦੇ ਕਿ ਜ਼ਮੀਨਾਂ ਦੇ ਵਿੱਚ ਦੀ ਇਹ ਸੜਕਾਂ ਨੇ ਜਿਹੜੀਆਂ ਕੱਲੀਆਂ ਉਰੋਂ ਹੀ ਨਿਕਲ ਸਕਦੀਆਂ, ਮਤਲਬ ਕਿ ਉਹ ਆਪਣੀ ਗੱਲ ਨੂੰ ਐਂਡੋਰਸ ਕਰ ਗਏ, ਉਹ ਆਪਣੀ ਗੱਲ ਨੂੰ ਸੱਚ ਦੱਸ ਗਏ ਕਿ ਸਾਨੂੰ ਪਤਾ ਹੁੰਦਾ ਕਿ ਸੜਕਾਂ ਕਿੱਥੇ ਦੀ ਨਿਕਲਣੀਆਂ, ਸਾਡੇ ਕੋਲ ਮਾਸਟਰ ਪਲਾਨ ਪਹਿਲੇ ਹੀ ਆ ਜਾਂਦੇ ਨੇ। ਔਰ ਇਹ ਜਦੋਂ ਮਾਸਟਰ ਪਲਾਨ, ਕਿਉਂਕਿ ਆਪੇ ਤਾਂ ਬਣਾਉਣੇ ਨੇ, ਕਿਸੇ ਨੇ ਤਾਂ ਬਣਾਉਣੇ ਨਹੀਂ, ਜਦੋਂ ਮਾਸਟਰ ਪਲਾਨ ਇਹਨਾਂ ਕੋਲ ਆ ਜਾਂਦੇ ਨੇ ਫਿਰ ਇਹ ਭੂ ਮਾਫੀਆ ਨੂੰ ਨਾਲ ਲਾ ਕੇ ਇਹ ਜ਼ਮੀਨਾਂ ਚੁਕਾਉਂਦੇ ਸੀ। ਉਹ ਜ਼ਮੀਨਾਂ ਚੁਕਾਉਂਦੇ ਸੀ, ਇਹਨਾਂ ਨੂੰ ਪਤਾ ਹੁੰਦਾ ਸੀ ਉਰੇ ਦੀ ਸੜਕ ਕੱਢਣੀ ਆ ਸੀ, ਫਿਰ ਉਹ ਕਿਸਾਨਾਂ ਤੋਂ ਬਹੁਤ ਘੱਟ ਭਾਅ 'ਚ ਇਹ ਆਪ ਖਰੀਦ ਕੇ ਇਹ ਫਿਰ ਉਹਨੂੰ ਮਹਿੰਗੇ ਭਾਅ 'ਚ 100-100 ਗੁਣਾ ਵਧਾ ਕੇ ਇਹ ਫਿਰ ਜਿਹੜੀਆਂ ਜ਼ਮੀਨਾਂ ਦੇ ਪਲਾਟ ਕੱਟ ਕੇ ਵੇਚਦੇ ਹੁੰਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਐਦਾਂ ਨਹੀਂ ਕਰੂਗੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਭੂ ਮਾਫੀਏ ਦੇ ਨਾਲ ਅਟੈਚ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿਸੇ ਪ੍ਰਾਪਰਟੀ ਦੇ ਧੰਦੇ 'ਚ ਕਿਸੇ ਨਾਲ ਕੋਈ ਸਰੋਕਾਰ ਨਹੀਂ। ਸੋ ਅਸੀਂ ਜੇ ਸਕੀਮ ਲੈ ਕੇ ਆਏ ਹਾਂ, ਇਹ ਨਿਰੋਲ ਪੰਜਾਬ ਦੀ ਡਿਵੈਲਪਮੈਂਟ ਦੀ ਲੈ ਕੇ ਆਏ ਹਾਂ ਔਰ ਇਸ ਡਿਵੈਲਪਮੈਂਟ ਦੇ ਨਾਲ, ਇਸ ਸਕੀਮ ਦੇ ਨਾਲ ਨਾ ਸਿਰਫ ਸਾਡੇ ਕਿਸਾਨਾਂ ਨੂੰ ਬੈਨੀਫਿਟ ਹੋਊਗਾ, ਬਲਕਿ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ ਉਹਦੇ ਵਿੱਚ ਇਹ ਸਕੀਮ ਬਹੁਤ ਵੱਡੇ ਲੈਵਲ ਦੇ ਉੱਤੇ ਕਾਮਯਾਬ ਹੋਊਗੀ। ਦੂਸਰੀ ਗੱਲ, ਸੁਖਬੀਰ ਸਿੰਘ ਬਾਦਲ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ, ਉਹਦਾ ਵੀ ਜਵਾਬ ਮੈਂ ਦੇਣਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਜੀ, ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਜ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਲੜਨ ਲੱਗੇ ਹੋਏ ਆ, ਅੱਜ ਉਹਨਾਂ ਦੀ ਟੀਮ, ਅੱਜ ਪੂਰੇ ਪੰਜਾਬੀ, ਅੱਜ ਪੰਜਾਬ ਵਾਸੀ ਪੰਜਾਬ ਦੇ ਅੰਦਰ ਉਹ ਜੰਗ ਲੜਨ ਲੱਗੇ ਹੋਏ ਆ ਜਿਹੜੀਆਂ ਜੰਗਾਂ, ਜਿਹੜੀ ਦੇਣ ਤੁਸੀਂ ਜਾਂਦੇ ਹੋਏ ਪੰਜਾਬ ਨੂੰ ਦੇ ਕੇ ਗਏ ਹੋ, ਜਿਹੜੀ ਦੇਣ ਤੁਹਾਡੀਆਂ ਸਰਕਾਰਾਂ ਪੰਜਾਬ ਨੂੰ ਦੇ ਕੇ ਗਈਆਂ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਜਿਹੜਾ ਚਿੱਟੇ ਦਾ ਸਭ ਤੋਂ ਵੱਧ ਜਿਹੜਾ ਖੇਪ ਹੈ ਜਿਹੜੀ ਚਿੱਟੇ ਦੀ, ਉਹ ਜਿਹੜੀ ਵਗੀ ਹੈ, ਜਿਹੜੇ ਚਿੱਟੇ ਦੇ ਜਿਹੜਾ ਸਮੁੰਦਰ ਵਗਿਆ, ਨਾਲੇ ਵਗੇ ਨੇ, ਉਹ ਕਿਹਦੀ ਸਰਕਾਰ ਦੇ ਵੇਲੇ ਵਗੇ ਨੇ? 7 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਸੀ। ਚਿੱਟਾ ਪਾਣੀ ਵਾਂਗ ਪਿੰਡ ਪਿੰਡ, ਸ਼ਹਿਰ ਸ਼ਹਿਰ ਤੱਕ ਵਿਕਿਆ। ਕਿਹਦੀ ਦੇਣ ਸੀ? ਉਦੋਂ ਕਿਉਂ ਨਾ ਰੋਕਿਆ ਤੁਸੀਂ? ਅੱਜ ਤੁਸੀਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਣ ਆਏ ਹੋ। ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਿਹੜੇ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਸੀ, ਉਦੋਂ ਤੁਸੀਂ ਕਹਿ ਕੇ ਵੱਡੇ ਬਾਦਲ ਸਾਹਿਬ ਤੋਂ ਪੱਖ ਦੇ ਵਿੱਚ ਉਹ ਦਵਾਇਆ ਸੀ ਬਿਆਨ ਤੇ ਉਹਨਾਂ ਦੀ ਸਪੀਚ ਵੀ ਆਈ ਸੀ। ਫਿਰ ਬਾਅਦ ਚੋਂ ਜਦੋਂ ਕਿਸਾਨਾਂ ਦੇ ਪੜ੍ਹੇ ਲਿਖੇ ਬੱਚੇ, ਸਮਝਦਾਰ ਬੱਚੇ, ਕਿਸਾਨਾਂ ਦੇ ਜਿਹੜੇ ਵਕੀਲ ਨੇ, ਜਿਹੜੇ ਚੰਗੇ ਪੜ੍ਹੇ ਲਿਖੇ ਅਹੁਦਿਆਂ ਤੇ ਵਿਰਾਜਮਾਨ ਨੇ, ਅਫਸਰ ਨੇ, ਜਦੋਂ ਉਹਨਾਂ ਨੇ ਚੈੱਕ ਕੀਤਾ ਵੀ ਇਹ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਫਿਰ ਤੁਸੀਂ ਖੜੇ ਪੈਰ ਯੂ ਟਰਨ ਲੈਣ ਨੂੰ ਫਿਰਦੇ ਸੀ ਕਿ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਾਨੂੰਨ ਇੰਨੇ ਮਾੜੇ ਨੇ। ਬਾਦਲ ਸਾਹਿਬ, ਇੱਕ ਗੱਲ ਦਾ ਜਵਾਬ ਹੋਰ ਦਿਓ। ਅੱਜ ਪੂਰਾ ਪੰਜਾਬ ਪੁੱਛਣਾ ਚਾਹੁੰਦਾ ਹੈ, ਅੱਜ ਪੂਰਾ ਪੰਜਾਬ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਤੁਹਾਡੇ ਧਰਮ ਸੁਪਤਨੀ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਲਗਾਤਾਰ ਇੰਨੇ ਸਾਲ ਕੇਂਦਰ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਮਿਨਿਸਟਰ ਰਹੇ ਨੇ, ਕੇਰਾਂ ਦੱਸ ਸਕਦੇ ਹੋ ਇੱਕ ਵੀ project, not even a single, ਇੱਕ ਵੀ ਪ੍ਰੋਜੈਕਟ ਤੁਸੀਂ ਕੇਂਦਰ ਦੇ ਮੰਤਰੀ ਹੋਵੋ ਪੰਜਾਬ ਲਈ ਲੈ ਕੇ ਆਏ ਹੋ? ਇੱਕ ਪਾਸੇ ਤਾਂ ਆਪਾਂ ਕਲੇਮ ਕਰਦੇ ਹਾਂ ਕਿ ਪੰਜਾਬ ਐਗਰੀਕਲਚਰ ਸੂਬਾ ਹੈ, ਇੱਕ ਪਾਸੇ ਤਾਂ ਅਸੀਂ ਕਲੇਮ ਕਰਦੇ ਹਾਂ ਪੰਜਾਬ ਐਗਰੇਰੀਅਨ ਸਟੇਟ ਹੈ। ਪੰਜਾਬ ਐਗਰੇਰੀਅਨ ਸਟੇਟ ਹੋਣ ਦੇ ਨਾਤੇ will you tell ਅਸ, ਤੁਸੀਂ ਦੱਸ ਸਕਦੇ ਹੋ 3.5 ਕਰੋੜ ਪੰਜਾਬੀਆਂ ਨੂੰ ਕਿ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਕੋਈ ਇੱਕ ਪ੍ਰੋਜੈਕਟ ਗਿਣਾ ਸਕਦੇ ਨੇ ਜਿਹੜਾ ਕੇਂਦਰ ਦਾ ਉਰੇ ਕੋਈ ਨਵੀਂ ਇਨਵੈਸਟਮੈਂਟ ਆਈ ਹੋਵੇ? ਤੁਹਾਡੀ ਤਾਂ ਭਾਈਵਾਲ ਸਰਕਾਰ ਸੀ ਉਹ, ਤੁਸੀਂ ਤਾਂ ਕਹਿੰਦੇ ਸੀ ਸਾਡਾ 9 ਮਾਸ ਦਾ ਰਿਸ਼ਤਾ ਹੈ। ਸੋ ਗੁੰਮਰਾਹ ਨਾ ਕਰੋ ਲੋਕਾਂ ਨੂੰ। ਦੂਜੀ ਗੱਲ, ਤੁਸੀਂ ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣਾ, ਤੁਸੀਂ ਇੱਕ ਬਹੁਤ ਵੱਡਾ ਕੁਐਸਚਨ ਰੇਜ਼ ਕੀਤਾ। ਉਹ ਇਹ ਕੁਐਸਚਨ ਸੀ ਤੁਹਾਡਾ ਕਿ ਇੰਡਸਟਰੀ ਮਿਨਿਸਟਰ ਨੇ ਇਹ ਕਿਹਾ ਕਿ ਕੰਮ ਸਾਡੀ ਸਰਕਾਰ ਤੋਂ ਨਹੀਂ, ਉੱਪਰੋਂ ਹੁੰਦੇ ਨੇ। ਮੈਂ ਇੰਡਸਟਰੀ ਦਾ ਮਿਨਿਸਟਰ ਹਾਂ, ਮੈਂ ਤੁਹਾਨੂੰ 72 ਘੰਟੇ ਦਾ ਟਾਈਮ ਦਿੰਦਾ, ਤੁਸੀਂ 72 ਘੰਟੇ 'ਚੋਂ ਬੰਦੇ ਪੇਸ਼ ਕਰੋ ਜਿਨ੍ਹਾਂ ਨੂੰ ਕਿਸੇ ਬੰਦੇ ਨੇ ਇਹ ਗੱਲ ਕਹੀ ਹੋਵੇ ਕਿ ਸਰਕਾਰ ਸਾਡੀ ਉਰੋਂ ਨਹੀਂ ਚੱਲਦੀ, ਕਿਤੋਂ ਹੋਰ ਚੱਲਦੀ ਹੈ। ਸਰਕਾਰ ਸਾਡੀ ਪੰਜਾਬ ਤੋਂ ਚੱਲਦੀ ਹੈ ਬਾਦਲ ਸਾਹਿਬ, ਤੁਹਾਡੇ ਵਾਂਗ ਨਹੀਂ ਕਿ ਉੱਤੋਂ ਬੈਠ ਕੇ ਜਿਵੇਂ ਕਠਪੁਤਲੀ ਤੁਹਾਡੇ ਆਕਾ ਹਿਲਾਉਂਦੇ ਸੀ ਮੋਦੀ ਸਾਹਿਬ।